ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਮੱਦੀ ਬਦਮਾਸ਼ਾਂ ਦੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਤੇ ਕਮੈਂਟ ਪੜ੍ਹਦੇ ਹਾਂ। ਆਜੋ ਬਾਈ।
ਗੀਤਾਂ ਵਾਲੇ ਬੈਲੀ ਨਾ ਜਾਣੀ, ਸਾਡੇ ਹੱਥ ਪੂਰੇ ਛਿੱਲਦੇ ਨੇ।
ਸਾਰੀ ਮੋਟਰਾਂ ਤੋਂ ਤਾਰਾਂ ਵੱਢਣ ਵਾਲੀ ਗੈਂਗ ਆ।
ਜਿਨ੍ਹਾਂ ਨੂੰ ਜਾ ਕੇ ਮਿਲਦੇ ਕਾਕਾ, ਉਹ ਸਾਨੂੰ ਆ ਕੇ ਮਿਲਦੇ ਨੇ।
ਲੱਗਦਾ ਉਰਲੇ ਮੁੰਡੇ ਨੇ ਦੱਸਤਾ ਕਣਕ ਵਾਲੀ ਪਰਚੀ ਕੱਟੀ ਜਾਂਦੇ, ਸਾਲਾ ਤਾਂ ਹੀ ਉੱਠਿਆ ਆ ਉੱਥੋਂ।
ਗੀਤਾਂ ਵਾਲੇ ਬੈਲੀ ਨਾ ਜਾਣੀ, ਸਾਡੇ ਹੱਥ ਪੂਰੇ ਛਿੱਲਦੇ ਨੇ, ਜਿਨ੍ਹਾਂ ਨੂੰ ਜਾ ਕੇ ਮਿਲ
ਟੱਟੀ ਕਰਕੇ ਮੰਮੀ ਨੂੰ ਆਵਾਜ਼ ਦੇਣ ਵਾਲੇ ਜਵਾਕ।
ਕਾਕਾ, ਉਹ ਸਾਨੂੰ ਆ ਕੇ ਮਿਲਦੇ ਨੇ ਜੀ।
ਲੱਗਦਾ ਟੱਟੀ ਪੈਣ ਆਏ ਸੀ, ਡੱਬਾ ਭੁੱਲ ਗਏ, ਹੁਣ ਘਰੋਂ ਡੱਬਾ ਲੈਣ ਚੱਲਾ।
ਜਾਣੀ, ਸਾਡੇ ਹੱਥ ਪੂਰੇ ਛਿੱਲਦੇ ਨੇ, ਜਿਨ੍ਹਾਂ ਨੂੰ ਜਾ ਕੇ ਮਿਲਦੇ ਕਾਕਾ, ਉਹ ਸਾਨੂੰ ਆ ਕੇ ਮਿਲਦੇ ਨੇ ਜੀ।
ਡਿਲੀਟ ਕਰ ਦੇ ਛੋਟੇ ਵੀਰ, ਨਹੀਂ ਤਾਂ ਰਣਧੀਰ ਮਾਨ ਆਉਂਦਾ ਹੋਣਾ ਪਿੱਛੋਂ।
ਗੀਤਾਂ ਵਾਲੇ ਬੈਲੀ ਨਾ ਜਾਣੀ, ਸਾਡੇ ਹੱਥ ਪੂਰੇ ਛਿੱਲਦੇ ਨੇ, ਜਿਨ੍ਹਾਂ ਨੂੰ ਜਾ ਕੇ ਮਿਲਦੇ ਕਾਕਾ, ਉਹ ਸਾਨੂੰ।
ਟੱਟੀਆਂ ਦਾ ਬਹਾਨਾ ਲਗਾ ਕੇ ਸਕੂਲ ਨਾ ਜਾਣ ਵਾਲੇ ਜਵਾਕ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ।
ਲੋ ਵੀ ਮੁੰਡਿਓ, ਨਵੀਂ ਭਾਬੀ launch ਹੋ ਗਈ ਮਾਰਕੀਟ ਵਿੱਚ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ।
ਬਾਈ ਤੂੰ ਗਰੀਬ ਹੀ ਚੰਗਾ ਸੀ, ਟੈਂਪੂ ਕਿਉਂ ਬਣ ਗਿਆ?
ਵੇ ਕਣੀਆਂ ਚ ਮੈਂ ਭਿੱਜ ਗਈ, ਵੇ ਕਣੀਆਂ ਚ ਮੈਂ ਭਿੱਜ ਗਈ।
ਬਾਈ ਤੂੰ ਮੈਡ ਸੰਧੂ ਨਾਲ ਬਿਜ਼ਨਸ ਸਾਂਝਾ ਕਰ ਲਾ।
ਤੈਨੂੰ ਮਿਲਣ ਆਉਂਦੀ ਦਿਲਦਾਰਾ, ਕਣੀਆਂ ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰ।
ਮੈਨੂੰ ਸ਼ੱਕ ਤਾਂ ਪਹਿਲਾਂ ਹੀ ਸੀ ਤੂੰ ਛੱਕਾ ਪ੍ਰੈਕਟੀਕਲੀ, ਪਰ ਹੁਣ ਪਤਾ ਲੱਗਿਆ ਮੈਨੂੰ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ।
ਜੇ ਤੂੰ ਇਸ ਤੋਂ ਬਾਅਦ ਕੋਈ ਵੀਡੀਓ ਪਾਈ, ਤੇਰੇ ਪਿੱਛੇ ਮੈਂ ਗੰਨਾ ਦੇ ਦੇਣਾ ਯਾਰਾ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ। ਵੇ ਕਣੀਆਂ ਚ ਮੈਂ ਭਿੱਜ ਗਈ, ਵੇ ਕਣੀਆਂ ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰਾ।
ਪਹਿਲਾਂ ਜੇਬ 'ਚ ਪਿਆ ਜਰਦਾ ਸਾਂਭ ਲਾ, ਮਿਲ ਫੇਰ ਲਈਂ।